ਤੁਹਾਡਾ ਜਨਮ ਦਿਨ ਸੀ, ਤੁਹਾਨੂੰ ਯਾਦ ਸੀ ਤੁਹਾਡਾ ਜਨਮ ਦਿਨ ਅੱਜ?
ਜਨਮ ਦਿਨ ਤਾਂ ਮੈਨੂੰ ਯਾਦ ਸੀ ਜੀ, ਮੇਰਾ ਜਨਮ ਦਿਨ ਆ ਜੀ। ਪਰ ਮੈਂ ਬੱਚਿਆਂ ਨੂੰ ਇੱਕ ਗੱਲ ਕਹੀ ਵੀ ਜਨਮ ਦਿਨ ਸ਼ਾਮ ਨੂੰ ਮਨਾਇਆ ਜਾਊਗਾ ਘਰ ਪਰਿਵਾਰ ਦੇ ਵਿੱਚ ਬਹਿ ਕੇ। ਪਰ ਬੇਟੇ ਨੇ SURPRISE ਦਿੱਤਾ ਮੈਨੂੰ ਜੀ। ਉਹ ਦੱਸੇ ਬਿਨੇ ਪੁੱਛੇ ਮੈਨੂੰ, ਦਣੇ- ਦੱਸੇ ਪੁੱਛੇ ਬਿਨਾਂ ਆਪਣੇ ਦਾ- ਦੋਸਤਾਂ ਨਾਲ ਲੈ ਕੇ ਕੇਕ ਲੈ ਕੇ ਕਸਟਮ ਚੌਂਕ ਆ ਗਏ ਜੀ।
ਕਿੰਨੇ ਚਿਰ ਤੋਂ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਦੇ ਰਹੇ ਹੋ ਤੁਸੀਂ? ਕਿੰਨੀ ਡਿਊਟੀ ਹੋ ਚੱਲੀ ਤੁਹਾਡੀ?
ਮੈਂ ਇਕੱਤੀ ਸਾਲ ਹੋ ਗਏ ਜੀ।
ਉਨੱਤੀ ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਤੁਹਾਡਾ ਜਨਮ ਦਿਨ ਐਵੇਂ ਮਨਾਇਆ ਗਿਆ?
ਮੈਂ ਜੀ ਪਹਿਲੀ ਵਾਰ ਇਕੱਤੀ ਸਾਲਾਂ ਦੇ ਵਿੱਚ ਪਹਿਲੀ ਵਾਰ ਚੌਂਕ ਜਨਮ ਦਿਨ ਮਨਾਇਆ ਜੀ। ਸੇਵਾ ਕਰਨ ਵਾਸਤੇ ਮਹਿਕਮੇ ਭਰਤੀ ਹੋਏ ਆ, ਪਬਲਿਕ ਦੀ ਸੇਵਾ ਕਰਨਾ। ਇਹ ਜਨਮ ਦਿਨ ਦੀ ਮੈਂ ਆਪਣੇ ਮ- ਆਪਣੇ ਮੁੰਡੇ ਤੋਂ ਬੜਾ ਖੁਸ਼ ਹਾਂ ਵੀ ਉਹਦਾ ਵੀਜ਼ਾ ਆਇਆ, ਉਹਨੇ ਅਗਲੇ ਮਹੀਨੇ ਦੀ ਫਲਾਈਟ ਹੈ ਜੀ। ਮੈਂ ਬਹੁਤ ਖੁਸ਼ ਹਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਵੱਡੇ ਵੱਡੇ ਰਾਜਨੇਤਾ ਨੇ ਜਿਹੜੇ ਚੋਣ ਪ੍ਰਚਾਰ ਵਿੱਚ ਰੁੱਝੇ ਹੋਏ ਨੇ। ਉੱਥੇ ਹੀ ਪੰਜਾਬ ਪੁਲਿਸ ਵੀ ਆਪਣੀ ਡਿਊਟੀ ਜਿਹੜੀ ਹੈ ਤਨਦੇਹੀ ਨਾਲ ਨਿਭਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਸਾਹਿਬ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੰਜਾਬ ਪੁਲਿਸ ਦੇ ਏਐਸਆਈ ਦਾ ਜਨਮ ਦਿਨ ਹੈ, ਪਰ ਰੁਝੇਵਿਆਂ ਦੇ ਚੱਲਦੇ ਡਿਊਟੀ ਨਿਭਾ ਰਹੇ ਨੇ ਅਤੇ ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦੇ ਪਾਏ। ਪਰ ਫਿਰ ਵੀ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜੇ ਡਿਊਟੀ ਦੇ ਏਐਸਆਈ ਜਿਹੜੇ ਮਨਜੀਤ ਸਿੰਘ ਨੇ ਆਪਣੀ ਡਿਊਟੀ ਨਿਭਾ ਰਹੇ ਨੇ, ਉਹਨਾਂ ਦਾ ਜਨਮ ਦਿਨ ਮਨਾਉਣ ਲਈ ਉਹ ਉੱਥੇ ਹੀ ਪਹੁੰਚੇ ਹੋਏ ਨੇ। ਤਾਂ ਟ੍ਰੈਫਿਕ ਪੁਲਿਸ ਦੇ ਵਿੱਚ ਏਐਸਆਈ ਸਾਹਿਬ ਡਿਊਟੀ ਨਿਭਾ ਰਹੇ ਨੇ। ਏਐਸਆਈ ਮਨਜੀਤ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਜੀ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਨੇ। ਮਨਜੀਤ ਭਾਜੀ, ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ।
ਮੈਨੂੰ ਇਹ ਦੱਸੋ, ਕਿੰਨਵਾਂ ਜਨਮ ਦਿਨ ਮਨਾਇਆ ਜਾ ਰਿਹਾ?
ਮੈਂ ਤਰਵੰਜਵਾਂ ਜੀ, ਤਰਵੰਜਵਾਂ ਦਿਨ।
ਮਨਜੀਤ ਭਾਜੀ, ਮੈਂ ਦੇਖਿਆ ਤੁਸੀਂ ਡਿਊਟੀ ਬੜੀ ਤਨਦੇਹੀ ਨਾਲ ਨਿਭਾਉਂਦੇ ਹੋ। ਅੱਜ ਯਾਰ ਜ- ਜਿਹੜਾ ਚੋਣਾਂ ਦਾ ਮਾਹੌਲ ਚੱਲ ਰਿਹਾ, ਸਾਰੇ ਪੁਲਿਸ ਮੁਲਾਜ਼ਮ ਬਿਜੀ ਨੇ, ਫਿਰ ਵੀ ਤੁਹਾਡਾ ਜਨਮ ਦਿਨ ਸੀ, ਤੁਹਾਨੂੰ ਯਾਦ ਸੀ ਤੁਹਾਡਾ ਜਨਮ ਦਿਨ ਅੱਜ?
ਜਨਮ ਦਿਨ ਤਾਂ ਮੈਨੂੰ ਯਾਦ ਸੀ ਜੀ, ਮੇਰਾ ਜਨਮ ਦਿਨ ਆ ਜੀ। ਪਰ ਮੈਂ ਬੱਚਿਆਂ ਨੂੰ ਇੱਕ ਗੱਲ ਕਹੀ ਵੀ ਜਨਮ ਦਿਨ ਸ਼ਾਮ ਨੂੰ ਮਨਾਇਆ ਜਾਊਗਾ ਘਰ ਪਰਿਵਾਰ ਦੇ ਵਿੱਚ ਬਹਿ ਕੇ। ਪਰ ਬੇਟੇ ਨੇ SURPRISE ਦਿੱਤਾ ਮੈਨੂੰ ਜੀ। SURPRISE ਦਿੱਤਾ, ਉਹ ਦੱਸੇ ਬਿਨੇ ਪੁੱਛੇ ਮੈਨੂੰ, ਦਣੇ- ਦੱਸੇ ਪੁੱਛੇ ਬਿਨਾਂ ਆਪਣੇ ਦਾ- ਦੋਸਤਾਂ ਨਾਲ ਲੈ ਕੇ ਕੇਕ ਲੈ ਕੇ ਕਸਟਮ ਚੌਂਕ ਆ ਗਏ ਜੀ।
ਹਾਂਜੀ
ਮੈਂ ਉਹਨਾਂ ਨਾਲ ਬਹੁਤ ਬਹੁਤ ਖੁਸ਼ ਹਾਂ ਵੀ ਉਹਨਾਂ ਨੇ ਮੇਰਾ ਇੱਥੇ ਆਣ ਕੇ ਜਨਮ ਦਿਨ ਮਨਾਤਾ।
ਮਨਜੀਤ ਭਾਜੀ, ਮੈਨੂੰ ਇਹ ਦੱਸਿਓ, ਜਿਹੜੇ ਪਰਿਵਾਰਕ ਮੈਂਬਰ ਆਏ ਨੇ ਉਹਨਾਂ ਬਾਰੇ ਜ਼ਰੂਰ ਜਾਣਨਾ ਚਾਹੁੰਦੇ, ਕਿਹੜੇ ਕਿਹੜੇ ਰਿਸ਼ਤੇਦਾਰ ਸੀ?
ਉਹ 'ਚ ਮੇਰੇ ਬੇਟਾ ਸੀ, ਦੋ ਭਤੀਜੇ ਸੀ, ਬੇਟੀ ਸੀ, ਬੇਟਾ ਜਵਾਈ ਸਾਹਿਬ ਸੀ ਜੀ, ਨਾਲ ਨਿੱਕਾ ਦੋਹਤਾ ਸੀ ਜੀ।
ਮੈਂ ਦੇਖਿਆ ਤੁਹਾਡਾ ਦੋਹਤਰਾ ਸੀ ਜਿਹੜਾ, ਤੁਸੀਂ ਉਹਨੂੰ ਬੜੇ ਪਿਆਰ ਨਾਲ ਦੁਲਾਰ ਰਹੇ ਸੀ। ਸੋਚਿਆ ਸੀ ਕਿ ਇਸ ਤਰ੍ਹਾਂ ਜਨਮ ਦਿਨ ਮਨਾਇਆ ਜਾਏਗਾ, ਤੁਹਾਡਾ ਦੋਹਤਰਾ ਵੀ ਜਿਹੜਾ ਤੁਹਾਡੀ ਡਿਊਟੀ ਤੇ ਆਣ ਕੇ ਜਨਮ ਦਿਨ ਮਨਾਏਗਾ ਤੁਹਾਡਾ?
ਉਹ ਇਦਾਂ ਗੱਲ ਆ ਵੀ ਹੁਣ ਬ- ਮਾਂ ਪਿਓ ਦਾ ਨਾਲ ਬੱਚੇ ਤੇ ਆਉਣਾ ਹੀ ਆਉਣਾ ਸੀ ਬੱਚੇ ਨਾਲ। ਉਹਨੂੰ ਅਜੇ ਕੀ ਪਤਾ ਵੀ ਜਨਮ ਨਾਨੇ ਦਾ ਜਨਮ ਦਿਨ ਆ। ਉਹ ਨਾਲ ਉਹਨੂੰ ਲਿਆਉਣਾ ਪਿਆ, ਉਹਨੂੰ ਆਉਣਾ ਹੀ ਹੋਣਾ, ਬੱਚ- ਮਾਂ ਦੇ ਨਾਲ ਹੀ ਆਉਣਾ ਸੀ ਜੀ। ਮੈਂ ਬਹੁਤ ਖੁਸ਼ ਆ ਜੀ।
ਪਰ ਆਂਦੇ ਨਾ ਮੂਲ ਨਾਲੋਂ ਵਿਆਜ ਪਿਆਰਾ, ਤਾਂ ਮੂਲ ਨਾਲੋਂ ਵਿਆਜ ਪਿਆਰਾ- ਪਿਆਰਾ ਸੀ ਦੋਹਤਰਾ ਸੀ ਤੁਹਾਡਾ, ਤੇ ਬੜਾ ਚਾਅ ਨਾਲ ਦੁਲਾਰ ਕੀਤਾ ਜਾ ਰਿਹਾ।
ਆਪਾਂ ਨੂੰ ਦੋ ਦਿਨ ਬਹੁਤ ਖੁਸ਼ੀ ਹੋਈ ਜਦੋਂ ਸਾਡੀ ਬੇਟੀ ਦੇ ਘਰ ਬੇਟਾ, ਮੈਂ ਬਹੁਤ ਖੁਸ਼ ਹਾਂ ਜੀ ਉਦੋਂ ਦਾ।
ਕਿਉਂਕਿ ਮੇਰਾ ਚੌਂ ਬੇਟੀਆਂ ਦਾ ਬੇਟਾ ਹੈ ਮੇਰਾ ਆਪਣਾ ਖੁਦ, ਤੇ ਰੱਬ ਨੇ ਸਾਲ ਬਾਅਦ ਹੀ ਭਾਗ ਲਾਤਾ ਤੇ ਬੇਟੀ ਨੂੰ, ਮੈਂ ਤਾਂ ਬਹੁਤ ਖੁਸ਼ ਹਾਂ ਜੀ।
ਤੇ ਮਨਜੀਤ ਭਾਜੀ, ਕਿੰਨੇ ਚਿਰ ਤੋਂ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਦੇ ਰਹੇ ਹੋ ਤੁਸੀਂ? ਕਿੰਨੀ ਡਿਊਟੀ ਹੋ ਚੱਲੀ ਤੁਹਾਡੀ?
ਮੈਂ ਇਕੱਤੀ ਸਾਲ ਹੋ ਗਏ ਜੀ ਮੈਨੂੰ।
ਇਕੱਤੀ ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਤੁਹਾਡਾ ਜਨਮ ਦਿਨ ਐਵੇਂ ਮਨਾਇਆ ਜਾਵੇ?
ਮੈਂ ਜੀ ਪਹਿਲੀ ਵਾਰ ਇਕੱਤੀਆਂ ਸਾਲਾਂ ਦੇ ਵਿੱਚ ਪਹਿਲੀ ਵਾਰ ਚੌਂਕ ਜਨਮ ਦਿਨ ਮਨਾਇਆ ਜੀ। ਮੇਰਾ ਪਲੈਨਿੰਗ ਸੀ ਵੀ ਇੱਥੇ ਮੇਰੇ ਮਾਨਯੋਗ ਐਸਪੀ ਸਾਹਿਬ, ਮੇਰੇ ਮਾਨਯੋਗ ਇੰਸਪੈਕਟਰ ਪਰਮਜੀਤ ਸਿੰਘ ਜੀ, ਮੇਰੇ ਜ਼ੋਨ ਇੰਚਾਰਜ ਨੇ, ਬਹੁਤ ਅੱਛੇ ਇਨਸਾਨ ਨੇ ਇੰਸਪੈਕਟਰ ਸਾਹਿਬ।
ਜੀ ਜੀ ਹੂੰ
ਮੈਂ ਕਿਹਾ ਵੀ ਇੱਥੇ ਮਨਾਇਆ ਜਾਊ। ਉਹਨਾਂ ਨਾਲ ਮੈਂ ਗੱਲ ਕੀਤੀ, ਉਹ ਆਂਦੇ ਵੀ ਅਸੀਂ ਤੇ ਕੱਲ੍ਹ ਨੂੰ ਸਾਡੀ ਸ਼ਹੀਦਾਂ ਸਾਹਿਬ ਡਿਊਟੀ ਆ ਜੀ, ਅਸੀਂ ਤੇ ਸਾਡੀ ਡਿਊਟੀ ਉੱਧਰ ਲੱਗ ਜਾਣੀ ਆ।
ਹੂੰ
ਫਿਰ ਮੈਂ ਪਲਾਨਿੰਗ ਕੈਂਸਲ ਕਰਤਾ ਤੇ ਕੁਦਰਤੀ ਮੇਰੇ ਬੱਚੇ ਨੇ ਮੈਨੂੰ ਸਰਪ੍ਰਾਈਜ਼ ਦੇ ਦਿੱਤਾ ਜੀ।
ਸਰਪ੍ਰਾਈਜ਼ ਵੀ ਬਹੁਤ ਵਧੀਆ ਸੀ, ਕਿਉਂਕਿ ਡਿਊਟੀ ਤੇ ਤੁਸੀਂ ਆਪਣੀ ਨਿਭਾ ਰਹੇ ਸੀ ਤਨਦੇਹੀ ਨਾਲ, ਪਰ ਅਚਾਨਕ ਆਉਣਾ, ਬੱਚਿਆਂ ਦਾ ਪਰਿਵਾਰ ਨਾਲ ਆਉਣਾ ਤੇ ਉੱਥੇ ਆਣ ਕੇ ਤੁਹਾਡਾ ਜਨਮ ਦਿਨ ਵਧੀਆ ਤਰ੍ਹਾਂ ਮਨਾਇਆ ਜਾਣਾ, ਵਧੀਆ ਸਰਪ੍ਰਾਈਜ਼ ਸੀ।
ਬਹੁਤ ਵਧੀਆ, ਬਹੁਤ ਵਧੀਆ ਸਰਪ੍ਰਾਈਜ਼ ਸੀ।
ਤਾਂ ਮੈਨੂੰ ਇਹ ਦੱਸੋ, ਜਦੋਂ ਮਹਾਮਾਰੀ ਦਾ ਦੌਰ ਚੱਲ ਰਿਹਾ ਸੀ ਉਦੋਂ ਵੀ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਬਹੁਤ ਬਿਜ਼ੀ ਰਹੇ ਨੇ, ਵਿਅਸਤ ਰਹੇ ਨੇ, ਉਦੋਂ ਵੀ ਉਹਨਾਂ ਨੂੰ ਆਪਣੇ ਵਿਆਹ ਸ਼ਾਦੀਆਂ ਤੇ ਜਾਣ ਦਾ ਟਾਈਮ ਨਹੀਂ ਸੀ ਜਾਂ ਵਿਆਹ ਸ਼ਾਦੀਆਂ ਐਨੀਵਰਸਰੀ ਮਨਾਉਣ ਦਾ ਟਾਈਮ ਨਹੀਂ ਸੀ, ਜਨਮ ਦਿਨ ਮਨਾਉਣ ਦਾ ਟਾਈਮ ਨਹੀਂ ਸੀ। ਤੁਹਾਡਾ ਕਿਵੇਂ ਸਮਾਂ ਬੀਤਿਆ ਉਹਨਾਂ ਦੇ ਨਾਲ?
ਉਹਨਾਂ ਸਮਾਂ ਤਾਂ ਬਹੁਤ ਵਧੀਆ ਲੰਘਿਆ ਜੀ। ਕਰੋਨਾ ਕਾਲ ਦੇ ਵਿੱਚ ਕਰੋਨਾ ਕਾਲ ਦੇ ਵਿੱਚ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਪੁ- ਅੰਮ੍ਰਿਤਸਰ ਪੁਲਿਸ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਨੂੰ ਕਰੋਨਾ ਆਇਆ ਜੀ। ਅੰਮ੍ਰਿਤਸਰ 'ਚ ਕੀ, ਪੂਰੇ ਅੰਮ੍ਰਿਤਸਰ, ਪੂਰੇ ਪੰਜਾਬ ਦੇ ਵਿੱਚੋਂ ਮੈਨੂੰ ਕਰੋਨਾ ਆਇਆ। ਮੈਂ ਮੇਰਾ ਨਾਕਾ ਮਾਨ ਸਿੰਘ ਗੇਟ ਸੀ।
ਜੀ
ਮਾਨ ਸਿੰਘ ਗੇਟ ਤੋਂ ਮੈਂ ਮੈਨੂੰ ਜਦੋਂ ਕਾਲ ਆਈ ਗੁਰਦਾਸਪੁਰੋਂ ਐਸਐਮਓ ਦਫ਼ਤਰੋਂ ਵੀ ਤੁਸੀਂ ਕਰੋਨਾ ਪੋਜ਼ੀਟਿਵ ਜੇ, ਮੈਂ ਆਇਆ ਆਪਣੇ ਥਾਣੇ। ਥਾਣੇ ਦੇ ਬਾਅਦ ਸੰਦਰੀ ਨੂੰ ਦੱਸਿਆ, ਸੰਦਰੀ ਨੇ ਮੁਨਸ਼ੀ ਨਾਲ ਗੱਲ ਕੀਤੀ, ਮੁਨਸ਼ੀ ਨੂੰ ਐਸਐਸਓ ਸਾਹਿਬ ਨੂੰ ਕਿਹਾ ਵੀ ਇੱਦਾਂ ਆਹ ਗੱਲ ਹੋ ਗਈ, ਕਰੋਨਾ ਪੋਜ਼ੀਟਿਵ ਆ ਗਿਆ। ਮੈਨੂੰ ਕਹਿੰਦੇ ਐਂਬੂਲੈਂਸ ਬੁਲਾਈ, ਮੈਨੂੰ ਕਰੋਨਾ ਹਸਪਤਾਲ ਲੈ ਗਏ ਜੀ। ਕਰੋਨਾ ਨਾਲ ਮੇਰੀ ਸਰਦਾਰ ਹਰਪਾਲ ਸਿੰਘ ਮਾਨਯੋਗ ਐਸਪੀ ਸਾਹਿਬ ਮੇਰੇ ਨਾਲ ਬਹੁਤ ਪਿਆਰ ਕਰਦੇ ਸੀ। ਉਹਨਾਂ ਨੇ ਮੈਨੂੰ ਰੋਜ਼ ਫੋਨ ਕਰਨਾ, ਕਾਕਾ ਜੇ ਕਿਸੇ ਚੀਜ਼ ਦੀ ਲੋੜ ਆ, ਘਰੋਂ ਨਹੀਂ ਮੰਗਾਉਣੀ, ਮੈਨੂੰ ਦੱਸ ਦੇਣਾ। ਤੇ ਰੋਜ਼ ਉਹਦਾ ਘਰੋਂ ਸਵੇਰ ਦਾ ਬ੍ਰੇਕਫਾਸਟ ਮੇਰਾ ਉਹਨਾਂ ਦੇ ਘਰੋਂ, ਸਾਹਿਬ ਦੇ ਘਰੋਂ ਆਉਂਦਾ ਸੀ, ਐਸਪੀ ਸਾਹਿਬ ਦੇ ਘਰੋਂ, ਤੇ ਮੈਨੂੰ ਦੇਣਾ। ਗਨਮੈਨ ਸਪੈਸ਼ਲ ਡਿਊਟੀ ਲਾਈ ਵੀ ਮਨਜੀਤ ਸਿੰਘ ਨੂੰ ਕੋਈ ਵੀ ਚੀਜ਼ ਦੀ ਲੋੜ ਆ, ਉਹਨੂੰ ਪਹੁੰਚਾਉਣੀ ਆ ਜੀ। ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ, ਉਹ ਮੇਰੀ ਡਿਊਟੀ ਤੋਂ ਬਹੁਤ ਖੁਸ਼ ਨੇ, ਮੈਂ ਉਹਨਾਂ ਨਾਲ ਬਹੁਤ ਰਿਣੀ ਹਾਂ।
ਸਰਦਾਰ ਮਨਜੀਤ ਸਿੰਘ ਜੀ, ਮੈਨੂੰ ਇਹ ਦੱਸੋ, ਜਿਵੇਂ ਕਿ ਟ੍ਰੈਫਿਕ ਪੁਲਿਸ ਦੀ ਡਿਊਟੀ ਆਂਦੇ ਬਹੁਤ ਜ਼ਿਆਦਾ ਬਿਜ਼ੀ ਰਹਿੰਦੀ ਆ, ਇੱਥੇ ਹਮੇਸ਼ਾ ਮੁਸਤੈਦ ਰਹਿਣਾ ਪੈਂਦਾ, ਕਿੰਨੀ ਕੁ ਬਿਜ਼ੀ ਰਹਿੰਦੀ ਇੱਥੇ?
ਡਿਊਟੀ ਦਾ ਇਹ ਆਪਣੇ ਡਿਪੈਂਡ ਕਰਦਾ ਜੀ, ਆਪਣੀ ਸਰੀਰ ਪੱਖੋਂ। ਇਹ ਕੋਈ ਡਿਊਟੀ ਤਕੜੀ ਨਹੀਂ ਹੈਗੀ, ਇੰਨਾ ਕੋਈ ਹੈ ਨਹੀਂ ਹੈ ਬੋਝ ਜਿੰਨਾ ਲੋਕ ਸਮਝਦੇ ਵੀ ਟ੍ਰੈਫਿਕ ਦੀ ਡਿਊਟੀ ਬੜੀ ਆ। ਡਿਊਟੀ ਇੱਕ ਬਹੁਤ, ਡਿਊਟੀ ਦਾ ਸਾਡਾ ਕੰਮ ਫਰਜ਼ ਬਣਨਾ ਪਬਲਿਕ ਦੀ ਸੇਵਾ ਕਰਨਾ। ਅਸੀਂ ਅਸੀਂ ਪਬਲਿਕ ਦੀ ਸੇਵਾ ਕਰਨ ਵਾਸਤੇ ਭਰਤੀ ਹੋਏ ਮਹਿਕਮੇ 'ਚ।
ਸੇਵਾ ਕਰਨ ਵਾਸਤੇ ਮਹਿਕਮੇ ਭਰਤੀ ਹੋਏ ਆ, ਪਬਲਿਕ ਦੀ ਸੇਵਾ ਕਰਨਾ।
ਤੇ ਮਨਜੀਤ ਭਾਜੀ, ਮੈਨੂੰ ਇਹ ਦੱਸੋ, ਜਿਹੜਾ ਡਿਊਟੀ ਤੇ ਤੁਸੀਂ ਆਉਂਦੇ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਆਉਂਦੇ ਹੋ, ਕਿੰਨੀ ਦੂਰੀ ਤੋਂ ਡਿਊਟੀ ਤੇ ਆਉਂਦੇ ਹੋ, ਕਿੰਨੀ ਕਿਲੋਮੀਟਰ ਪੈਂਦਾ?
ਮੇਰਾ ਕਮ ਸੇ ਕਮ ਛੱਤੀ ਕਿਲੋਮੀਟਰ ਪੈਂਦਾ ਜੀ, ਮੈਂ ਰੋਜ਼ ਅਪ ਡਾਊਨ ਕਰਦਾ ਜੀ।
ਤੇ ਬੱਚੇ ਕਿੰਨੀ ਦੂਰੋਂ ਆਏ ਸੀ ਤੁਹਾਡੇ ਜਿਹੜੇ ਜਨਮ ਦਿਨ ਮਨਾਉਣ?
ਬੱਚੇ ਕੋਈ ਪਿੰਡ ਤੋਂ ਹੀ, ਕੋਈ ਲੋਕਲ ਸ਼ਹਿਰ ਤੋਂ ਜੀ।
ਅੱਛਾ ਜੀ।
ਹਾਂਜੀ।
ਇਹ ਜਨਮ ਦਿਨ ਹਮੇਸ਼ਾ ਲਈ ਯਾਦਗਾਰ ਬਣ ਗਿਆ, ਕਿਉਂਕਿ ਇਹ ਯਾਦ ਰਹੇ ਜੇ ਹਮੇਸ਼ਾ ਜੇ ਡਿਊਟੀ ਦੇ ਉੱਪਰ ਜਨਮ ਦਿਨ ਮਨਾਇਆ ਸੀ।
ਇਹ ਜਨਮ ਦਿਨ ਦੀ ਮੈਂ ਆਪਣੇ ਮ- ਆਪਣੇ ਮੁੰਡੇ ਤੋਂ ਬੜਾ ਖੁਸ਼ ਹਾਂ ਵੀ ਉਹਦਾ ਵੀਜ਼ਾ ਆਇਆ, ਉਹਨੇ ਅਗਲੇ ਮਹੀਨੇ ਦੀ ਫਲਾਈਟ ਹੈ ਜੀ। ਮੈਂ ਬਹੁਤ ਖੁਸ਼ ਹਾਂ ਜੀ।
ਚਲੋ, ਦੋ ਦੋ ਵਧਾਈਆਂ ਬਣ ਗਈਆਂ ਨੇ, ਜਨਮ ਦਿਨ ਦੀ ਵਧਾਈ ਵੀ ਤੇ ਮੁੰਡਿਆਂ ਦੇ ਵੀਜ਼ਾ ਆਉਣ ਦੀ ਵਧਾਈ ਬਣ ਗਈ।
ਹਾਂਜੀ, ਬਹੁਤ ਬਹੁਤ ਧੰਨਵਾਦੀ ਹਾਂ ਜੀ ਮੈਂ।
ਤੇ ਕੀ ਕਹਿਣਾ ਚਾਹੁੰਦੇ ਉਹਨਾਂ ਵੀਰਾਂ ਨੂੰ ਜਿਹੜੇ ਹਮੇਸ਼ਾ ਡਿਊਟੀ ਤੇ ਵਿਅਸਤ ਰਹਿੰਦੇ ਨੇ, ਪਰ ਆਪਣੇ ਪਰਿਵਾਰ ਨਾਲ ਆਪਣੇ ਇਹੋ ਜਿਹੇ ਤਿਉਹਾਰ ਨਹੀਂ ਮਨਾ ਪਾਉਂਦੇ, ਜਨਮ ਦਿਨ ਹੋਇਆ, ਐਨੀਵਰਸਰੀਆਂ ਹੋਈਆਂ, ਨਹੀਂ ਮਨਾ ਪਾਉਂਦੇ, ਕੀ ਕਹੋਗੇ?
ਜਨਮ ਦਿਨ ਤੇ ਮਨਾਉਣਾ ਚਾਹੀਦਾ। ਮੈਂ ਤੇ ਗੱਲ ਕਹੂੰਗਾ ਵੀ ਪਹਿਲਾਂ ਸਭ ਤੋਂ ਪਹਿਲਾਂ ਅਹਿਮ ਡਿਊਟੀ ਆਪਣੀ ਡਿਊਟੀ ਕਰਨਾ।
ਹਾਂ ਜ਼ਰੂਰ ਜੀ, ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ ਏਐਸਆਈ ਮਨਜੀਤ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਨ ਹੈ ਤੇ ਉਹ ਜਨਮ ਦਿਨ ਮਨਾ ਰਹੇ ਨੇ। ਉਹਨਾਂ ਦੇ ਪਰਿਵਾਰਕ ਮੈਂਬਰ ਰੁਝੇਵਿਆਂ ਦੇ ਚੱਲਦੇ ਡਿਊਟੀ ਚੱਲ ਰਹੀ ਹੈ, ਲੋਕ ਸਭਾ ਦੇ ਚੁਣਾਵ ਵੀ ਚੱਲ ਰਹੇ ਹੈ। ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਆਪਣੇ ਜਨਮ ਦਿਨ ਤੇ ਮਨਜੀਤ ਭਾਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਫੂਲ।
ਤਾਂ ਜ਼ਰੂਰ ਜੀ, ਇਹ ਡਿਊਟੀ ਵਿਅਸਤ ਨੇ ਭਾਜੀ, ਜਨਮ ਦਿਨ ਦੇ ਜਿੱਥੇ ਜਨਮ ਦਿਨ ਮਨਾਇਆ ਜਾ ਰਿਹਾ ਉੱਥੇ ਡਿਊਟੀ ਵੀ ਬਹੁਤ ਜ਼ਰੂਰੀ ਹੈ। ਤਾਂ ਡਿਊਟੀ ਦੇ ਵਿੱਚ ਬਹੁਤ ਇਹੋ ਜਿਹੇ ਰੁਝੇਵੇਂ ਹੁੰਦੇ ਨੇ ਜਦੋਂ ਡਿਊਟੀ ਦੇ ਉੱਪਰ ਵੀ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਤਾਂ ਬਹੁਤ ਸਾਰੇ ਇਹੋ ਜਿਹੇ ਸਾਡੇ ਵੀਰ ਭਰਾ ਨੇ, ਜਿਹੜੇ ਮੁਲਾਜ਼ਮ ਵੀਰ ਨੇ, ਜਿਨ੍ਹਾਂ ਦਾ ਜਨਮ ਦਿਨ ਹੁੰਦਾ, ਐਨੀਵਰਸਰੀ ਹੁੰਦੀ ਹੈ, ਲੇਕਿਨ ਉਹ ਆਪਣੇ ਟਾਈਮ ਸਿਰ ਪਰਿਵਾਰ ਨੂੰ ਟਾਈਮ ਨਹੀਂ ਦੇ ਪਾਉਂਦੇ। ਪਰ ਇਹ ਅੱਜ ਜਿਹੜਾ ਇਹਨਾਂ ਦਾ ਜਨਮ ਦਿਨ ਮਨਾਇਆ ਇਹਨਾਂ ਦੇ ਪਰਿਵਾਰ ਵੱਲੋਂ, ਇਹ 'ਚ ਵਧੀਆ ਉਪਰਾਲਾ ਕੀਤਾ ਜੇ ਡਿਊਟੀ ਦੇ ਤੈਨਾਤ ਨੇ ਐਸਆਈ ਮਨਜੀਤ ਸਿੰਘ ਜੀ, ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਨੇ, ਅਤੇ ਉਹਨਾਂ ਦਾ ਜਨਮ ਦਿਨ ਉਹਨਾਂ ਦੇ ਬੱਚਿਆਂ ਨੇ ਉੱਥੇ ਔਨ ਡਿਊਟੀ ਉਹਨਾਂ ਦਾ ਜਨਮ ਦਿਨ ਮਨਾਇਆ। ਤਾਂ ਸਾਡੇ ਵੱਲੋਂ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।